ਵਿਧਾਨ ਸਭਾ ਹਲਕਾ ਲੁਧਿਆਣਾ ਦੇ ਉੱਤਰੀ ਦੇ ਵਾਰਡ ਨੰਬਰ 1 ਦੇ ਅਧੀਨ ਭਾਰਤੀ ਕਲੋਨੀ ਦੇ ਵਿੱਚ ਬਣਨ ਜਾ ਰਹੀਆਂ RMC ਗਲੀਆਂ ਦਾ ਉਦਘਾਟਨ ਹਲਕਾ ਵਿਧਾਇਕ ਮਦਨ ਲਾਲ ਬੱਗਾ ਦੇ ਵੱਲੋਂ ਕੀਤਾ ਗਿਆ। RMC ਤਕਨੀਕ ਦੇ ਨਾਲ ਬਣਨ ਜਾਣ ਵਾਲੀਆਂ ਗਲੀਆਂ ਦਾ ਉਦਘਾਟਨ ਕਰਦਿਆਂ ਵਿਧਾਇਕ ਬੱਗਾ ਨੇ ਕਿਹਾ ਕਿ ਕਰੀਬ 28 ਲੱਖ ਰੁਪਏ ਦੀ ਲਾਗਤ ਵਾਲੇ ਪ੍ਰੋਜੈਕਟ ਨੂੰ ਤੈਅ ਸਮਾਂ ਸੀਮਾ ਦੇ ਵਿੱਚ ਮੁਕੰਮਲ ਕਰ ਲਿਆ ਜਾਵੇਗਾ। ਵਿਧਾਇਕ ਬੱਗਾ ਨੇ ਦੱਸਿਆ ਕਿ ਹਲਕਾ ਉੱਤਰੀ ਅੰਦਰ ਵਿਕਾਸ ਪੱਖੋਂ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਹਲਕੇ ਦੇ ਅੰਦਰ ਕਰੋੜਾਂ ਰੁਪਏ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਵਾਈ ਜਾ ਚੁੱਕੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਰੋੜਾਂ ਰੁਪਏ ਦੇ ਹੋਰ ਨਵੇਂ ਪ੍ਰੋਜੈਕਟ ਵੀ ਸ਼ੁਰੂ ਕੀਤੇ ਜਾਣਗੇ।
ਅੱਜ ਵਾਰਡ ਨੰਬਰ 1 ਦੇ ਮੁਹੱਲਾ ਭਾਰਤੀ ਕਲੋਨੀ ਦੇ ਵਿੱਚ ਸਾਡੇ ਮਾਨਯੋਗ MLA Chaudhary Madan Lal ਜੀ ਬੱਗਾ ਆਏ, ਆਪਣਾ ਗਲੀਆਂ ਦਾ ਉਦਘਾਟਨ ਕੀਤਾ। ਉਸ ਦੇ ਨਾਲ ਹੀ ਦੋ ਟਿਊਬਵੈੱਲ ਵੀ ਭਾਰਤੀ ਕਲੋਨੀ ਤੇ ਉਦੋਂ ਦਾ ਡੇਰੇ ਦਾ ਮਨਜ਼ੂਰ ਹੋਏ ਹਨ, ਉਹ ਵੀ ਨਾਲ ਦੀ ਨਾਲ ਸ਼ੁਰੂ ਹੋਣੇ ਹਨ। ਤੇ ਹੋਰ ਵੀ ਵਾਰਡ ਨੰਬਰ 1 ਦੇ ਕਾਫੀ ਸਾਰੇ ਕੰਮ, ਜਿਸ ਤਰ੍ਹਾਂ ਕਿ ਸ਼ਮਸ਼ਾਨ ਘਾਟ ਦੇ ਜਿਹੜੀ ਮੇਨ ਰੋਡ ਹੈਗੀ ਹੈ, ਉਹ ਵੀ ਮਨਜ਼ੂਰ ਹੋ ਚੁੱਕੀ ਹੈ। ਉਦੋਂ ਦੇ ਡੇਰੇ ਦੀ ਗਲੀਆਂ ਮਨਜ਼ੂਰ ਹੋ ਚੁੱਕੀਆਂ ਹਨ। Development ਦੇ ਕੰਮ ਬੜੀ ਸਪੀਡ ਨਾਲ ਕਰਾ ਰਹੇ ਹਨ ਸਾਡੇ ਮਾਨਯੋਗ MLA ਸਾਹਿਬ। ਇਸ ਤੋਂ ਇਲਾਕਾ ਨਿਵਾਸੀ ਬਹੁਤ ਹੀ ਖੁਸ਼ ਹਨ ਤੇ ਉਹਨਾਂ ਦਾ ਬਹੁਤ ਬਹੁਤ thanks ਕਰਦੇ ਹਨ, ਧੰਨਵਾਦ ਕਰਦੇ ਹਨ।
ਸਰ, ਕਿੰਨੀ ਕੁ ਲਾਗਤ ਨਾਲ ਇਹ ਬਣ ਰਹੀਆਂ ਨੇ?
ਇਹ ਜਿਹੜਾ ਹੁਣ ਇਹ ਮਤਲਬ ਭਾਰਤੀ ਕਲੋਨੀ ਤੇ ਬਾਈਗਰ ਬਸਤੀ ਦਾ ਜਿਹੜਾ 28 29 ਲੱਖ ਦਾ ਜਿਹੜਾ ਹੈਗਾ ਇਹ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਸਾਰਾ ਮਹੱਲਾ ਨਿਵਾਸੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਲਾਕੇ ਦੇ ਵਿੱਚ Development ਹੋਵੇ, ਮੁਹੱਲੇ ਦੇ ਵਿੱਚ Development ਹੋਵੇ, ਇਲਾਕਾ ਨਿਵਾਸੀਆਂ ਨੂੰ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ। ਔਰ ਤਕਰੀਬਨ ਕਾਫੀ ਦੇਰ ਤੋਂ ਇਹਨਾਂ ਨੂੰ ਆਸ ਸੀ ਕਿ ਸਾਡਾ ਮੁਹੱਲਾ, ਸਾਡਾ ਇਲਾਕਾ, ਸਾਡੇ ਮੁਹੱਲੇ ਦੀ ਗਲੀਆਂ ਦੇ ਵਿੱਚ Development ਹੋਵੇ। ਔਰ ਤਕਰੀਬਨ ਜਦੋਂ ਮੈਂ 1.5 ਸਾਲ ਪਹਿਲੇ ਇੱਥੇ ਇਲੈਕਸ਼ਨ ਲੜਨ ਵਾਸਤੇ ਆਇਆ ਸੀ, ਮੇਰੇ ਦੋਸਤਾਂ ਨੇ, ਮਿੱਤਰਾਂ ਨੇ ਮੇਰੀ ਥਾਂ ਤੇ ਲੋਕਾਂ ਨੂੰ ਇੱਕ ਪ੍ਰੋਮਿਸ ਕੀਤਾ ਸੀਗਾ ਕਿ ਜੇ ਤੁਸੀਂ ਵੋਟਾਂ ਪਾ ਕੇ ਤੇ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਦੇਵਾਂਗੇ ਤੇ ਅਸੀਂ ਤੁਹਾਡੇ ਹਲਕੇ ਦੀ Development ਪਹਿਲ ਦੇ ਆਧਾਰ ਤੇ ਕਰਾਵਾਂਗੇ। ਮੇਰੇ ਹਲਕੇ ਦੇ 16 ਵਾਰਡ ਨੇ, 16 ਵਾਰਡਾਂ ਦੇ ਵਿੱਚ Development ਚੱਲ ਰਹੀ ਹੈ। ਔਰ ਤਕਰੀਬਨ ਜਦੋਂ ਮੈਂ ਇਲੈਕਸ਼ਨ ਦੇ ਵਿੱਚ ਆਇਆ ਸੀ, ਮੱਕੜ ਸਾਹਿਬ, ਕੌਫੀ ਜੀ ਔਰ ਤਕਰੀਬਨ ਸਾਡੇ ਜਿੰਨੇ ਵੀ ਸਾਥੀ ਨੇ, ਇਹਨਾਂ ਨੇ ਆ ਕੇ ਇਕੱਲੇ ਇਕੱਲੇ ਘਰ ਆ ਕੇ ਵੋਟ ਮੰਗੀ ਸੀ। ਉਸ ਦਾ ਨਤੀਜਾ ਅੱਜ ਇਸ ਹਲਕੇ ਦੀ Development ਹੋ ਰਹੀ ਹੈ। ਇਸ ਗਲੀ ਦੇ ਵਿੱਚ ਤਕਰੀਬਨ 28 ਲੱਖ ਦੀ ਲਾਗਤ ਨਾਲ ਇਹ ਸਾਰੀਆਂ ਗਲੀਆਂ ਬਣਨੀਆਂ ਦੁਬਾਰਾ ਤੋਂ ਨਵੀਆਂ, ਔਰ ਇਸ ਗਲੀਆਂ ਬਣਨ ਦੇ ਨਾਲ ਇਸ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਮਿਲੇਗੀ। ਔਰ ਇਸ ਦੇ ਨਾਲ ਨਾਲ ਜਿੱਥੇ ਕੋਈ ਪਾਣੀ ਦੀ ਘਾਟ ਹੈ, ਪਾਣੀ ਦੀ ਲਾਈਨ ਪੈ ਜਾਏਗੀ, ਜਿੱਥੇ ਕੋਈ ਸੀਵਰ ਦੀ ਘਾਟ ਹੈ, ਸੀਵਰ ਪੈ ਜਾਏਗਾ। ਔਰ ਤਕਰੀਬਨ ਅਸੀਂ ਜਿੱਥੇ ਜਿੱਥੇ ਕੰਮ ਕਰਨ ਜਾ ਰਹੇ ਹਾਂ, ਉੱਥੇ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਮੁਹੱਲਾ ਨਿਵਾਸੀਆਂ ਨੂੰ ਪੁੱਛ ਕੇ ਉਹ Development ਕਰ ਰਹੇ ਹਾਂ, ਕਿਉਂਕਿ ਕਈ ਵਾਰੀ ਹੁੰਦਾ ਕਿ ਆਪਾਂ Development ਕਰ ਦਿੰਦੇ ਹਾਂ, ਉੱਥੇ ਕੰਮ ਕੁਝ ਹੋਰ ਹੋਣ ਵਾਲਾ ਹੁੰਦਾ। ਇਸ ਕਰਕੇ ਇਹਨਾਂ ਦੇ ਮੁਹੱਲਾ ਨਿਵਾਸੀਆਂ ਦੀ ਸੋਚ ਦੇ ਮੁਤਾਬਕ Development ਹੋਣੀ ਹੈ। ਜਿਹੜੀਆਂ ਗਲੀਆਂ RMC ਦੀਆਂ ਬਣਨੀਆਂ ਨੇ, ਜਿਸ ਦੇ ਨਾਲ ਇਸ ਇਲਾਕੇ ਨੂੰ ਵੱਡੀ ਵੱਡੀ ਸਹੂਲਤ ਮਿਲ ਜਾਣੀ ਹੈ। ਔਰ ਕਿਉਂਕਿ ਇਹ ਕਾਫੀ ਦੇਰ ਤੋਂ ਪਿਛੜਿਆ ਇਲਾਕਾ ਸੀ, ਤਕਰੀਬਨ ਕਾਫੀ ਸਾਲਾਂ ਤੋਂ Development ਵੀ ਨਹੀਂ ਹੋਈ ਸੀ, ਹੁਣ ਤਕਰੀਬਨ ਇਸ ਇਲਾਕੇ ਦੀ Development ਹੋ ਰਹੀ ਹੈ। ਮੈਂ ਸਭ ਤੋਂ ਪਹਿਲਾਂ ਜੇ ਤੁਹਾਡੇ ਮਾਧਿਅਮ ਤੋਂ ਜਿੱਥੇ ਵਧਾਈ ਦਿੱਤੀ ਹੈ, ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਹਿਯੋਗ ਮੰਗਾਂਗਾ, ਕਿਉਂਕਿ ਇਹਨਾਂ ਨੇ ਜੋ 1.5 ਸਾਲ ਪਹਿਲੇ ਮੈਨੂੰ ਸੇਵਾ ਲਾਈ ਸੀ ਵਿਧਾਨ ਸਭਾ ਦੀ, ਉਹ ਬਾਖੂਬੀ ਮੈਂ ਨਿਭਾ ਰਿਹਾ। ਹੁਣ ਆਉਣ ਵਾਲੇ 2 ਮਹੀਨੇ ਦੇ ਵਿੱਚ ਸਾਡੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ ਨੇ। ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਫਿਰ ਆਪਣੀ ਵੋਟ ਦਾ ਹੱਕ ਇਸਤੇਮਾਲ ਕਰਨਾ ਹੈ।
ਜੇ ਪੰਜਾਬ ਸਰਕਾਰ 'ਚ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਦੀ ਬਣਾਈ ਸਰਕਾਰ ਹੈ, ਜੇ ਨੀਚੇ ਹਾਊਸ ਦੇ ਵਿੱਚ ਵੀ ਆਮ ਆਦਮੀ ਪਾਰਟੀ ਸਰਕਾਰ ਬਣੇਗੀ, ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਣੀ ਹੈ, ਕਿਉਂਕਿ ਡਬਲ ਫੰਡ ਦੇ ਨਾਲ ਸਰਕਾਰ, ਡਬਲ ਇੰਜਨ ਦੀ ਸਰਕਾਰ ਚੱਲੇਗੀ। ਜੇ ਮੈਂ ਫੰਡ ਦਿੱਲੀ ਚੰਡੀਗੜ੍ਹ ਤੋਂ ਲੈ ਕੇ ਆ ਰਿਹਾ ਤੇ ਜਿਹੜੇ ਤੁਹਾਡੇ ਤੁਸੀਂ ਕੌਂਸਲ ਸਾਹਿਬਾਨ ਜਿਤਾ ਕੇ ਭੇਜੋਗੇ, ਉਹ ਤੁਹਾਡਾ ਇੱਥੋਂ ਕਾਰਪੋਰੇਸ਼ਨ ਹਾਊਸ ਚੋਂ ਫੰਡ ਲੈ ਕੇ ਆਏਗਾ, ਡਬਲ Development ਹੋਏਗੀ। ਆਸ ਹੈ ਕਿ ਤੁਸੀਂ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਪੰਜਾਬ 'ਚ ਲੈ ਕੇ ਆਏ ਸੀ, ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਦਾ ਹਾਊਸ ਜਿਹੜਾ ਕਾਰਪੋਰੇਸ਼ਨ 'ਚ ਬਣਾਓਗੇ ਔਰ ਪਹਿਲ ਦੇ ਆਧਾਰ ਤੇ ਤੁਹਾਡੀ Development ਦੇ ਜਿਹੜੇ ਕੰਮ ਨੇ ਇੱਕ ਇੱਕ ਕਰਕੇ ਪੂਰਨ ਕੀਤੇ ਜਾਣਗੇ।
ਇਹ ਜਿਹੜੇ ਕਾਰਜ ਕਿੰਨੇ ਲੱਖ ਦੇ ਆ?
ਇਹ 28 ਲੱਖ ਦੀ ਲਾਗਤ ਦੇ ਨਾਲ ਕੰਮ ਹੋਣਾ ਹੈ ਔਰ ਤਕਰੀਬਨ ਇਹ ਇਲਾਕਾ ਇਕੱਲਾ ਨਹੀਂ ਹੈ, ਬਾਜੀਗਰ ਬਸਤੀ ਵੀ ਆ, ਉਹ ਵੀ ਮੈਂ 2-4 ਦਿਨ ਜਾ ਕੇ ਉੱਥੇ ਮੂਰਤ ਕਰ ਰਿਹਾ। ਜਿੰਨੀਆਂ ਗਲੀਆਂ ਨੇ ਆ, ਤੁਹਾਡੀ ਸ਼ਮਸ਼ਾਨ ਘਾਟ ਰੋਡ ਹੈ ਵੀ ਪਾਸ ਹੋ ਚੁੱਕੀ ਹੈ, ਤੁਹਾਡੀ ਭੋਰਾ ਕੋਲ ਮੇਨ ਜਿਹੜੀ ਕਾਫੀ ਸਾਲਾਂ ਤੋਂ ਟੱਕ ਲਾ ਕੇ ਛੱਡਿਆ ਸੀ 5-4 ਸਾਲ ਤੋਂ, ਉਹ ਵੀ ਮੈਂ ਕੰਪਲੀਟ ਪਿਛਲੇ 2-3 ਮਹੀਨੇ ਪਹਿਲਾਂ ਕੰਪਲੀਟ ਕਰ ਦਿੱਤੀ ਸੀਗੀ। ਜਿੱਥੇ ਜਿੱਥੇ ਵੀ ਲੋਕ Development ਕਹਿੰਦੇ ਨੇ, ਅਸੀਂ ਨਾਲ ਨਾਲ ਕਰੀ ਜਾ ਰਹੇ ਹਾਂ। ਜਿੰਨੀਆਂ ਗਲੀਆਂ ਬਾਕੀ ਬਚ ਰਹੀਆਂ ਨੇ, ਹਾਂ, ਇੱਥੇ 2-3 ਦਿਨ ਦੇ ਵਿੱਚ ਵਿੱਚ ਅਸੀਂ ਟਿਊਬਵੈੱਲ ਦਾ ਮੂਰਤ ਕਰਕੇ ਨਵਾਂ ਟਿਊਬਵੈੱਲ ਵੀ ਭਾਰਤੀ ਕਲੋਨੀ 'ਚ ਲਾ ਦੇਣਾ, ਕਿਉਂਕਿ ਜਿੱਥੇ ਜਿੱਥੇ ਘਾਟ ਸਾਨੂੰ ਨਜ਼ਰ ਆ ਰਹੀ ਹੈ, ਚਾਹੇ ਸੀਵਰ ਦੀ ਕਮ ਦਿੱਕਤ ਹੈ, ਸੀਵਰ ਪਾ ਰਹੇ ਹਾਂ, ਜਿੱਥੇ ਪਾਣੀ ਦੀ ਘਾਟ ਆ, ਪਾਣੀ ਦੇ ਟਿਊਬਵੈੱਲ ਲਾ ਰਹੇ ਹਾਂ।
ਟਿਊਬਵੈੱਲ ਵੀ ਇਸੇ ਏਰੀਆ।
ਅਸੀਂ ਇੱਥੇ ਭਾਰਤੀ ਕਲੋਨੀ ਜਾਂ ਗੀਤਾ ਕਲੋਨੀ ਜਿਹੜੀ ਹੈ ਨਾਲ ਨਾਲ ਨੇ, ਇੱਥੇ ਇੱਕ ਟਿਊਬਵੈੱਲ ਵੱਡਾ ਲਾ ਦੇਣਾ ਜਿਹੜਾ ਇਸ ਪਾਣੀ।
SMZ News ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।